ਸੋ ਅੱਜ ਗੱਲ ਕਰਦੇ ਹਾਂ ਵੀ ਕਹਿੰਦੇ ਵੀ ਲਾਈਫ ਦੀ ਸ਼ੁਰੂਆਤ ਕਿੱਥੋਂ ਕਰੋ। ਬੰਦਾ ਕਿਤਾਬਾਂ ਖੋਲ੍ਹਦਾ ਹੈ, ਲੋਕਾਂ ਦੀ ਸਿੱਖਿਆ ਸੁਣਦਾ ਹੈ, ਕੁਝ ਗੱਲਾਂ ਸਮਝ ਵਿੱਚ ਆਉਂਦੀਆਂ, ਕੁਛ ਸਮਝ ਵਿੱਚ ਨਹੀਂ ਆਉਂਦੀਆਂ। ਕੋਈ ਕਹਿੰਦਾ ਵੀ ਪੈਸੇ ਕਮਾ ਲਓ, ਕੋਈ ਕਹਿੰਦਾ ਵੀ ਰੱਬ ਦਾ ਨਾਮ ਲੈ ਲਓ। ਸੋ ਕੀਤਾ ਕੀ ਜਾਵੇ? ਅਗਰ ਤੁਸੀਂ ਕਿਸੇ ਰੱਬ ਦੇ ਬੰਦੇ ਕੋਲ ਬੋਲੋ ਬੈਠੋਗੇ, ਉਹ ਕਹੂਗਾ ਦੇਖੋ ਵੀ ਰੱਬ ਦਾ ਨਾਮ ਨਹੀਂ ਲਿਆ, ਹੁਣ ਤੇਰੀ ਜ਼ਿੰਦਗੀ ਬੇਕਾਰ ਹੋ ਗਈ। ਫਿਰ ਉਹੀ ਤੁਸੀਂ ਕਿਸੇ ਭਲਵਾਨ ਕੋਲ ਜਾ ਕੇ ਬਹਿ ਜਾਓ, ਉਹ ਕਹੂਗਾ ਦੇਖ ਵੀ ਤੇਰੀ ਸਿਹਤ ਪੂਰੀ ਉਨੀ ਠੀਕ ਨਹੀਂ ਗੀ ਜਿੰਨੀ ਹੋਣੀ ਚਾਹੀਦੀ ਆ, ਤੇ ਵੀ ਤੇਰੀ ਜ਼ਿੰਦਗੀ ਬੇਕਾਰ ਹੋ ਗਈ। ਕੋਈ ਬੰਦਾ ਪੰਜਾਬੀ ਇੰਗਲਿਸ਼ ਵਾਲੇ ਕੋਲ ਬਹਿ ਜਾਵੇ ਤੇ ਉਹ ਕਹਿਣਗੇ ਵੀ ਤੈਨੂੰ ਭਈ ਅੰਗਰੇਜ਼ੀ ਨਹੀਂ ਆਉਂਦੀ ਤਾਂ ਤੇਰੀ ਬੇਕਾਰ ਹੋ ਗਈ ਆ। ਤੇ ਬੰਦਾ ਐਕਚੁਅਲ 'ਚ ਕਰੇ ਕੀ? ਸੋ ਸਾਰੀਆਂ ਚੀਜ਼ਾਂ ਸਾਡੇ ਕੋਲ ਹੈ ਨਹੀਂ ਗੀਆਂ। ਸਾਡੇ 'ਚ ਇਹ ਰਹਿੰਦਾ ਵੀ ਸਾਡੇ ਕੋਲ ਕਾਰ ਨਹੀਂ ਗੀ, ਕਿਸੇ ਕੋਲ ਕੋਈ ਸਕੂਟਰ ਨਹੀਂ ਹੈਗਾ, ਕਦੀ ਕਵਾਂਗੇ ਸਾਡੇ ਕੋਲ ਘਰ ਨਹੀਂ ਹੈਗਾ। ਸੋ ਅਗਰ ਆਪਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਰਹੀਏ ਤੇ ਫਿਰ ਦੁੱਖ ਤੋਂ ਇਲਾਵਾ ਤਾਂ ਕੁਛ ਪੱਲੇ ਹੀ ਨਹੀਂ ਪੈਣਾ। ਕੀ ਕੀਤਾ ਜਾਵੇ? ਤੇ ਹਰ ਗੱਲ ਹਰ ਗੱਲ ਸੋਚਣ ਦੇ ਨਾਲ ਦੁੱਖ ਤੋਂ ਇਲਾਵਾ ਹੋਰ ਕੁਛ ਪੱਲੇ ਨਹੀਂ ਪੈਂਦਾ। ਜਿੰਨਾ ਸੋਚੋਗੇ ਉਨਾ ਹੀ ਦੁੱਖ। ਤੇ ਬਾਬਾ ਨਾਨਕ ਜੀ ਤੇ ਕਹਿੰਦੇ ਨਾ ਵੀ ਸੋਚੇ ਸੋਚ ਨਾ ਹੋਏ ਜੇ ਸੋਚੇ ਲੱਖ ਵਾਰ। ਤੋ ਬਈ ਆੜੇ ਸੋਚਣ ਵਾਲੀ ਗੱਲ ਹੈ, ਇਸ ਤੋਂ ਗੱਲ ਬਾਹਰ ਆਉਣ ਦੀ ਗੱਲ ਹੈ। ਤੋ ਅਗਰ ਆਪਾਂ ਦੁਨੀਆ ਦਾ ਇੱਕ ਮੋਟਾ ਜਿਹਾ ਹਿਸਾਬ ਲਈਏ ਕਿ ਉਹਦੇ ਵਿੱਚ ਵੀ ਬਹੁਤੀ ਦੁਨੀਆ ਤੇ ਨੂੰ ਇਹ ਸਮਝਾਇਆ ਜਾਂਦਾ ਹੈ ਪੈਸਾ ਤੇ ਹੋਰ ਪੈਸਾ ਕਮਾ ਲਓ। ਉਹ ਪੈਸੇ ਦੀ ਦੌੜ ਵਿੱਚ ਭੱਜ ਭੱਜ ਕੇ ਭੱਜ ਭੱਜ ਕੇ ਦੁਖੀ ਹੋ ਰਹੀ ਹੈ। ਜਿਹੜੇ ਬੰਦੇ ਬਹੁਤ ਸਿਆਣੇ ਨੇ ਉਹ ਫਿਰ ਕਈ ਵਾਰ ਉਹ ਖੋਜਾਂ ਦੇ ਵਿੱਚ ਲੱਗ ਜਾਂਦੇ ਆ ਵੀ ਖੋਜ ਪੂਰੀ ਨਹੀਂ ਹੋਈ। ਖੋਜਦੇ ਖੋਜਦੇ ਕਈ ਵਾਰ ਪਦਾਰਥ ਦੀ ਖੋਜ, ਕੋਈ ਫਿਜ਼ਿਕਸ ਦੀ ਖੋਜ ਕਰ ਰਿਹਾ ਹੈ, ਕੋਈ ਤਾਰਿਆਂ ਦੀ ਖੋਜ ਕਰ ਰਿਹਾ ਹੈ। ਉਹ ਕਰਦੇ ਕਰਦੇ ਉਹਨਾਂ ਦੀ ਉਮਰ ਲੰਘ ਜਾਂਦੀ ਹੈ, ਉਹ ਵੀ ਦੁਖੀ ਹੁੰਦੇ ਆ। ਬਾਕੀ ਕਈ ਹੋਰ ਗਾਂਹ ਤੁਰਦੇ ਆ, ਉਹ ਸੁਣ ਲੈਂਦੇ ਆ ਕਿ ਰੱਬ ਲੈਣਾ ਚਾਹੀਦਾ, ਰੱਬ ਤੋਂ ਬਿਨਾਂ ਗੱਲ ਨਹੀਂ ਬਣਨੀ। ਫਿਰ ਉਹ ਸੁਣ ਲੈਂਦੇ ਆ ਵੀ ਰੱਬ ਦੇ ਦਰਸ਼ਨ ਹੋਣਗੇ ਤਾਂ ਹੀ ਖੁਸ਼ੀ ਹੋਏਗੀ। ਫਿਰ ਉਹ ਰੱਬ ਦੇ ਚੱਕਰ ਦੇ ਵਿੱਚ ਪਰੇਸ਼ਾਨ ਹੋਣ ਲੱਗ ਪੈਂਦੇ ਆ।
ਸੋ ਫਿਰ ਤਰ੍ਹਾਂ ਤਰ੍ਹਾਂ ਦੇ ਧਰਮ, ਤਰ੍ਹਾਂ ਤਰ੍ਹਾਂ ਦੇ ਸਾਧ ਸੰਤ। ਸੋ ਜਿਹੜੇ ਬੰਦੇ ਫਿਰ ਰੱਬ ਵਾਲੇ ਪਾਸੇ ਲੱਗ ਜਾਂਦੇ ਆ, ਉਹਨਾਂ ਨੂੰ ਵੀ ਬਹੁਤੇ ਡੇਰਿਆਂ 'ਚ ਘੁੰਮਦੇ ਹੋਏ ਜਿੰਨੇ ਸਾਧ ਸੰਤ ਨੇ, ਸਾਰੇ ਕਨਫਿਊਜ਼ਨ ਤੋਂ ਇਲਾਵਾ ਹੋਰ ਕੁਝ ਨਹੀਂ ਦੱਸਦੇ। ਕੋਈ ਕੁਛ ਕਹਿੰਦਾ ਵੀ, ਕੋਈ ਕੁਛ ਕਹਿੰਦਾ ਹੈ। ਸੋ ਬੰਦਾ ਕਹਿੰਦਾ ਵੀ ਫਿਰ ਲਾਈਫ ਨੂੰ ਸਟਾਰਟ ਕਿੱਥੋਂ ਕਰੀਏ ਤੇ ਜੀਏ ਕਿਵੇਂ? ਜਿਹੜਾ ਵੀ ਤੁਹਾਨੂੰ ਮਿਲੇਗਾ, ਇੱਕ ਇਨਫੀਰੀਅਰਿਟੀ ਕੰਪਲੈਕਸ ਤੋਂ ਬਾਅਦ ਤੁਹਾਨੂੰ ਹੋਰ ਕੁਛ ਨਹੀਂ ਕ੍ਰੀਏਟ ਕਰਨ ਵਾਲਾ। ਸੋ ਬੈਸਟ ਹੈ ਵਨ ਵਨ ਵਰਡ ਸਟ੍ਰੈਟਜੀ, ਮਸਤ ਰਹੋ। ਜਿਹੜਾ ਇਨਸਾਨ ਤੁਹਾਨੂੰ ਉਸ ਇਨਫੀਰੀਅਰਿਟੀ ਕੰਪਲੈਕਸ ਦਿੰਦਾ ਹੈ, ਜਿਹੜਾ ਕਹਿੰਦਾ ਤੇਰੇ ਕੋਲ ਅਕਲ ਘੱਟ ਹੈ, ਉਹਨੂੰ ਵੀ ਕਹੋ ਸਤਿ ਸ੍ਰੀ ਅਕਾਲ। ਜਿਹੜਾ ਕਹਿੰਦਾ ਤੈਨੂੰ ਰੱਬ ਨਹੀਂ ਮਿਲਿਆ, ਉਹਨੂੰ ਵੀ ਕਹੋ ਸਤਿ ਸ੍ਰੀ ਅਕਾਲ। ਜਿਹੜਾ ਕਹੋ ਤੇਰੇ ਕੋਲ ਪੈਸੇ ਘੱਟ ਹੈ, ਉਹਨੂੰ ਵੀ ਕਹੋ ਸਤਿ ਸ੍ਰੀ ਅਕਾਲ। ਤੋ ਜਿਹੜਾ ਵੀ ਤੁਹਾਨੂੰ ਕੋਈ ਕਿਸੇ ਵੀ ਤਰੀਕੇ ਦੀ ਇਨਫੀਰੀਅਰਿਟੀ ਕੰਪਲੈਕਸ ਦੇਣ ਦੀ ਕੋਸ਼ਿਸ਼ ਕਰਦਾ ਆ, ਭਾਵੇਂ ਉਹ ਦੁਨੀਆ ਦੇ ਪੈਸੇ ਦੀ ਹੋਵੇ ਜਾਂ ਫਿਰ ਰੱਬ ਦੀ ਹੋਵੇ, ਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੇ ਆਪ ਨੂੰ ਇਹ ਨਾ ਸਮਝੋ ਕਿ ਮੈਨੂੰ ਆਹ ਨਹੀਂ ਆਉਂਦਾ, ਮੈਂ ਘੱਟ ਰਹਿ ਗਿਆ, ਮੈਨੂੰ ਜੀ ਪਰਮੇਸ਼ਰ ਦੇ ਦਰਸ਼ਨ ਨਹੀਂ ਹੋਏ ਜੀ, ਹੁਣ ਮੈਂ ਕੀ ਕਰਾਂ? ਕੀ ਕੀਤਾ ਜਾ ਸਕਦਾ ਜੀ? ਸਾਨੂੰ ਤਾਂ ਕੋਈ ਨਹੀਂ ਮਿਲਿਆ ਜਿਹੜਾ ਕਹੇ ਵੀ ਦਰਸ਼ਨ ਹੋ ਗਏ। ਹਰ ਕਿਸੇ ਦੇ ਆਪੋ ਆਪਣੇ ਦਰਸ਼ਨ, ਅਸੀਂ ਕਹੀਏ ਜੀ ਸਾਨੂੰ ਹੋ ਗਏ ਆ, ਹੋਰ ਪੰਜਾਹ ਬੰਦੇ ਪਿੱਛੇ ਆ ਕੇ ਖੜ੍ਹ ਜਾਣਗੇ। ਸੋ ਇਹ ਬਸ ਮਨ ਦੀਆਂ ਭਾਵਨਾਵਾਂ ਆ, ਜਿਹਨੇ ਜਿੱਥੇ ਸੈੱਟ ਕਰ ਲਈਆਂ। ਸੋ ਇੱਕ ਲਾਈਨ ਦੀ ਸਟ੍ਰੈਟਜੀ ਆ, ਮਸਤ ਰਹੋ। ਤੇ ਦੂਜਾ, ਫਾਲਤੂ ਦਾ ਲੋਕਾਂ ਦੇ ਨਾਲ ਗੱਲ ਕਰਨ ਦੀ, ਬਹਿਸਣਬਾਜ਼ੀ ਦੀ ਕਿਸੇ ਨੂੰ ਕੋਈ ਲੋੜ ਹੀ ਨਹੀਂ ਗੀ। ਸਾਨੂੰ ਸਾਡੀ ਸਮਝ ਮੁਬਾਰਕ, ਬਾਕੀ ਲੋਕਾਂ ਨੂੰ ਉਹਨਾਂ ਦੀ ਸਮਝ ਮੁਬਾਰਕ। ਕਹਿੰਦੇ ਸੰਤ ਮਿਲੇ ਕੁਛ ਕਹੀਏ ਸੁਣੀਏ, ਅਸੰਤ ਮਿਲੇ ਮਸਟ ਹੋਏ ਰਹੀਏ। ਗੁਰਬਾਣੀ 'ਚ ਪੰਕਤੀ ਆਉਂਦੀ ਹੈ, ਮਸਟ, ਚੁੱਪ ਹੋ ਕੇ ਰਹੋ। ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਤੋ ਕੋਈ ਸਪੈਲਿੰਗ ਮਿਸਟੇਕ ਲੱਗਦੇ ਆਪਣੇ ਆਪ ਸੈੱਟ ਸਹੀ ਕਰ ਲਿਓ ਜੀ। ਸੋ ਮਸਤ ਰਹੋ, ਮਸਟ ਰਹੋ, ਚੁੱਪ ਰਹੋ, ਬਸ ਜ਼ਿੰਦਗੀ ਬਹੁਤ ਖੂਬਸੂਰਤ ਹੈ। ਜਿਹਨੂੰ ਜਿਹੋ ਜਿਹੀ ਮਿਲੀ ਆ, ਸਭ ਨੂੰ ਵਧੀਆ ਮਿਲੀ ਆ। ਜਦੋਂ ਤੱਕ ਕੰਪੈਰੀਜ਼ਨ ਛੱਡ ਦੋਗੇ, ਛੱਡ ਦਾਂਗੇ, ਉਨੀ ਜ਼ਿੰਦਗੀ ਵਧੀਆ ਹੁੰਦੀ ਚਲੀ ਜਾਊਗੀ। ਆਪਾਂ ਤਾਂ ਇਹੀ ਸਿੱਖਿਆ ਜੀ। ਓਕੇ ਜੀ, ਸਤਿ ਸ੍ਰੀ ਅਕਾਲ ਜੀ।